ਕਾਨੂੰਨ ਦਾ ਕੰਮ ਹੈ, ਕਾਨੂੰਨ ਕਰੇ ਜੋ ਮਰਜ਼ੀ ਕਰੇ, ਉਹਨਾਂ ਨੂੰ ਸਜ਼ਾ ਦੇਵੇ, ਅੰਮ੍ਰਿਤਪਾਲ ਨੂੰ ਫੜੇ। ਅੰਮ੍ਰਿਤਪਾਲ ਕਿਹੜਾ ਕੋਈ ਲੁਕ ਕੇ ਬੈਠਾ, ਸਰੇਆਮ ਘੁੰਮਦਾ, ਨਾਕਿਆਂ ਤੇ ਫੜ ਲਓ ਨਾਕਾ ਲਾ ਕੇ। ਬਾਣੀ ਬ- ਬਦਾ- ਬਾਣੀ ਬਾਣੇ ਨੂੰ ਬਦਨਾਮ ਕਰਦੀ ਹੈ। ਪੀ ਗੁਰੂ ਪੀਰਾਂ ਦੀ ਧਰਤੀ ਆ ਸਾਡੇ ਪੰਜਾਬ ਦੇ ਵਿੱਚ ਆਣ ਕੇ ਉਹਨੇ ਭਈਆ ਰਾਣੀ ਨੇ ਇੱਕ ਇੱਥੇ ਆਣ ਕੇ ਕੌਰ ਨਾਂ ਰੱਖ ਲਿਆ, ਫਿਰ ਪੰਜਾਬੀ ਦੇ ਵਿੱਚ ਭਾਬੀ ਰੱਖ ਲਿਆ। ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਿੱਖਾਂ ਨੂੰ ਬਦਨਾਮ ਕਰਦੇ। ਜਿਹੜਾ ਕੌਰ ਹੈ ਨਾ, ਕੌਰ, ਇੱਕ ਕੌਰ ਲਫ਼ਜ਼ ਬਹੁਤ ਵੱਡਾ। ਇਹ ਸੀਸ ਦਿੱਤੇ ਜਾਂਦੇ ਆ, ਇਹ ਗਰਦਨਾਂ ਲਹਿ ਜਾਂਦੀਆਂ ਨੇ, ਸੀਸ ਦੇ ਕੇ ਤਾਂ ਤੇ ਨੌ ਮਿਲਦੇ ਆ ਕੌਰ। ਇੱਕ ਜਿਵੇਂ ਹੁਣ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ, ਸੋਸ਼ਲ ਮੀਡੀਆ ਦੇ ਵਿੱਚ ਕੰਮ, ਸਾਰਾ ਕੰਮ ਨਹੀਂ ਹੈ ਸਿਸਟਮ। ਇਹ ਗੰਦ ਥੋੜੀ ਦਿਖਾਉਣ ਵਾਸਤੇ ਸੋਸ਼ਲ ਮੀਡੀਆ ਬਣ ਗਿਆ ਹੈਗਾ। ਕਹਿੰਦਾ ਹਮਾਰਾ ਹਮ तो ऐसे ही हमारे मुंह से गाली निकल जाती है तो हमारी ਵੀਡੀਓ ਨਾ ਦੇਖੋ। ਉਹ ਤੁਹਾਡੇ ਮੂੰਹ ਚੋਂ ਗਾਲਾਂ ਨਿਕਲ ਜਾਂਦੀਆਂ, ਸਾਡੇ ਸਾਡੀਆਂ ਤਲਵਾਰਾਂ ਨਹੀਂ ਚੱਲ ਸਕਦੀਆਂ? ਸਾਡੀਆਂ ਵੀ ਤਲਵਾਰਾਂ ਚੱਲ ਸਕਦੀਆਂ।
ਜੇ ਕਾਨੂੰਨ ਅਸੀਂ ਹੱਥ 'ਚ ਲੈ ਲਈਏ, ਫਿਰ ਤਾਂ ਕਾਨੂੰਨ ਦਾ ਜਿਹੜਾ ਸਿਸਟਮ ਹੈ, ਸੰਵਿਧਾਨ ਨਹੀਂ ਖਤਰੇ 'ਚ ਆ ਗਿਆ।
ਹੁਣ ਗਲਤ ਜਿਹੜੇ ਗਲਤ ਵੀਡੀਓ ਪਾ ਰਹੇ ਹੈਗੇ ਆ, ਕਾਨੂੰਨ ਨੂੰ ਦੇਖਦਾ ਨਹੀਂ ਹੈਗਾ ਵਾ।
ਅਸੀਂ ਆਪ ਆਪ ਕਾਨੂੰਨ ਹੱਥ 'ਚ ਲਵਾਂਗੇ?
ਯਾਰ, ਕਾਨੂੰਨ ਹੱਥ 'ਚ ਕਿੱਦਾਂ ਲੈ ਲਾਂਗੇ? ਅਸੀਂ ਤਾਂ ਕਹਿ ਨਹੀਂ ਰਹੇ ਵੀ ਕਾਨੂੰਨ ਹੱਥ 'ਚ ਲੈ ਰਹੇ ਆ। ਕਿੱਥੋਂ ਬੁਲਾਇਆ ਉਹਨਾਂ ਨੇ? ਉਹ ਤਾਂ ਇੱਕ ਇੰਟਰਵਿਊ ਯਾਰ, ਸ਼ੂਟ ਦੇ ਬਹਾਨੇ ਬੁਲਾਇਆ ਗਿਆ।
ਸ਼ੂਟ ਦੇ ਬਹਾਨੇ ਬੁਲਾਇਆ ਗਿਆ ਬਾਬਾ ਜੀ।
ਜਦ ਨਹੀਂ ਉੱਦਾਂ ਚੜੀ ਧੱਕੇ, ਅਗਲਾ ਉੱਦਾਂ ਚੜ ਗਈ ਧੱਕੇ।
ਤੁਸੀਂ ਮੰਨਦੇ ਹੋ ਕਿ ਇਹ ਚੀਜ਼ ਸਹੀ ਹੋਈ ਹੈ ਜੋ ਹੋਇਆ?
ਸਹੀ ਹੈ। ਉਹਨੂੰ ਪਹਿਲਾਂ ਜਾ ਕੇ ਸਮਝਾਇਆ ਸੀ, ਭੈਣ ਜੀ ਇਹ ਕੰਮ ਨਾ ਕਰੋ ਵੀ ਚੰਗਾ ਨਹੀਂ ਲੱਗਦਾਗਾ। ਉਹਨੂੰ ਸਮਝਾਇਆ ਸੀ, ਵਾਰਨਿੰਗ ਦਿੱਤੀ ਸੀ, ਸਾਰਾ ਕੁਝ। ਜੇ ਹੁਣ ਬੰਦਾ ਨਹੀਂ ਸਮਝੂਗਾ ਤੇ ਫਿਰ ਵੀ ਗਲਤ ਕਰ ਰਿਹਾ ਵੀ ਡਾਕਟਰੀ ਰਿਪੋਰਟ ਦਿਖਾਈ ਤੇ ਤਾਂ ਮੰਨਾਂਗੇ ਵੀ ਗਲਤ ਕਰ ਰਿਹਾ। ਤੇਰੇ ਕਹਿਣ ਨਾਲ ਥੋੜੀ ਕੁੱਤੇ ਭੌਂਕਦੇ ਭੌਂਕੀ ਜਾਂਦੇ, ਹਾਥੀ ਤਾਂ ਮਸਤ ਰਹਿੰਦੇ ਗੇ। ਉਹ ਬੱਚਾ ਸਾਡਾ ਗਲਤ ਪਾਸੇ ਤੁਰੂਗਾ? ਤੁਰੂਗਾ ਨਹੀਂ ਤੁਰੂਗਾ? ਤੇ ਜੇ ਉਹ ਚੀਜ਼ ਨੂੰ ਸਰਕਾਰ ਨੂੰ ਚਾਹੀਦਾ ਸੀ ਇਹ ਚੀਜ਼ ਗੰਦ ਨੂੰ ਪਿੱਛੇ ਕਰਨਾ, ਤੇ ਸਾਡੇ ਫੌਜਾਂ ਨੇ ਕਰਤਾ। ਹੁਣ ਇਹ ਨੰਗਾ ਕਾ- ਜਿਹੜਾ ਨੰਗਾ ਨਾਚ ਹੈ, ਇਹ ਕਲਯੁਗ ਨੰਗਾ ਨਾਚ ਕਰ ਰਿਹਾ ਹੈਗਾ ਇਹ ਸੋਸ਼ਲ ਮੀਡੀਆ ਦੇ ਉੱਤੇ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਹੈ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਦੀ ਰੇਜ ਦੇ ਹੇਠਾਂ ਰਹਿੰਦੇ ਹੈਗੇ ਆ। ਜੋ ਵੀ ਉਹਨਾਂ ਦੀ ਰੇਜ ਦੇ ਹੇਠਾਂ ਕੰਮ ਕਰਦੇ ਹਾਂ ਅਸੀਂ, ਜੋ ਵੀ ਸੇਵਾ ਕਰਦੇ ਹੈਗੇ ਆ। ਤੇ ਪੁੱਛੋ ਜੀ ਅੱਗੇ ਕੀ ਪੁੱਛਣਾ ਸਵਾਲ ਤੁਸੀਂ।
ਅ, ਬਾਬਾ ਜੀ, ਇਸ ਮਰਡਰ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਗੱਲ ਕਰੀਏ ਸੋਸ਼ਲ ਮੀਡੀਆ ਇਨਫਲੂਐਂਸਰ ਜਿਹੜੇ ਨੇ, ਲੱਛਰਤਾ ਦੀ ਗੱਲ ਤੁਸੀਂ ਕਰ ਰਹੇ ਹੋ, ਠੀਕ ਹੈ, ਇੱਕ ਪਾਸੇ ਇਸ ਮਰਡਰ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਕਿਉਂਕਿ ਬਹੁਤ ਹੀ ਮੰਦਭਾਗੀ ਘਟਨਾ ਘਟਨਾ ਹੈ ਇਹ ਕਿ ਕਿਸੇ ਨੂੰ ਅ, ਇਸ ਤਰੀਕੇ ਉਹਦੀ ਹੱਤਿਆ ਕਰਨੀ।
ਦੇਖੋ ਜੀ, ਇੱਕ ਪੁੱਤ ਜੀ, ਪੰਜਾਬ ਦੇ ਵਿੱਚ, ਪੰਜਾਬ ਧਰਤੀ ਜਿਹੜੀ ਹੈਗੀ ਆ, ਇਹ ਹੈਗੀ ਆ ਗੁਰੂ ਪੀਰਾਂ ਦੀ ਧਰਤੀ, ਮੰਨਦੇ ਹੋ ਨਾ ਇਸ ਚੀਜ਼ ਨੂੰ? ਗੁਰੂ ਪੀਰਾਂ ਦੀ ਧਰਤੀ ਦੇ ਉੱਤੇ ਜੇ ਗੰਦ ਪੈ ਜਾਵੇ, ਗੰਦ ਪੈ ਜਾਵੇ, ਜੇ ਗੰਦ ਦੇ ਵਿੱਚੋਂ ਮੁਸ਼ਕ ਆਉਣ ਲੱਗ ਜਾਵੇ ਤੇ ਉਹ ਸਾਡੇ ਬੱਚਿਆਂ ਤੱਕ ਬਿਮਾਰੀ ਜਾਵੇ, ਤੇ ਉਹ ਬਿਮਾਰੀ ਨੂੰ ਆਪਾਂ, ਉਹ ਜਿਹੜੀ ਬਿਮਾਰੀ ਆ, ਉਹ ਜਿਹੜਾ ਗੰਦ ਆ, ਉਹਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਾਂਗੇ ਜਾਂ ਨਹੀਂ ਕਰਾਂਗੇ?
ਬਾਬਾ ਜੀ, ਫਿਰ ਕਾਨੂੰਨ ਵੀ ਤਾਂ ਹੈਗਾ ਆਪਣੇ ਇੰਡੀਆ ਦੇ ਵਿੱਚ, ਸੰਵਿਧਾਨ ਬਣਿਆ ਹੋਇਆ ਹੈ। ਕਾਨੂੰਨ ਆਪਣੇ ਹੱਥ 'ਚ ਲੈਣਾ ਤੇ ਆਪ ਕਿਸੇ ਦੀ ਹੱਤਿਆ ਕਰਨਾ, ਇਹ ਕਿੱਦ- ਕਿੱਥੇ ਦੀ ਜਿਹੜੀ ਹੈ ਚੰਗਾਈ ਹੈ?
ਅਸੀਂ ਤਾਂ ਕਹਿ ਨਹੀਂ ਰਹੇ ਵੀ ਕਾਨੂੰਨ ਹੱਥ ਚ ਲਈਏ। ਜਿਹੜੇ ਅਸੀਂ ਕੰਮ ਕਰਦੇ ਪਏ ਆ, ਜਿਹੜੇ ਅਸੀਂ ਕੰਮ ਕਰਦੇ ਪਏ ਆ, ਇਹ ਕਾਨੂੰਨ ਨੂੰ ਕਰਨੇ ਚਾਹੀਦੇ ਆ। ਮੈਨੂੰ ਇਹ ਦੱਸ ਵੀ ਮਾਨਯੋਗ ਜੱਜ ਸਾਹਿਬ ਹੈਗਾ, ਜੱਜ ਸਾਹਿਬ ਹੈ ਨਾ, ਉਹਨਾਂ ਦਾ ਬੱਚਾ ਦਸ ਸਾਲ ਦਾ, ਪੰਜ ਸਾਲ ਦਾ ਬੱਚਾ ਮੋਬਾਈਲ ਫੜਦਾ ਜਾਂ ਨਹੀਂ ਫੜਦਾ? ਫੜਦਾ ਹੋਊਗਾ ਨਾ। ਡੀਜੀਪੀ ਸਾਹਿਬ ਆ, ਉਹਦਾ ਬੱਚਾ ਮੋਬਾਈਲ ਪੜ੍ਹਾਈ ਪੜ੍ਹਦਾ ਜਾਂ ਨਹੀਂ ਪੜ੍ਹਦਾ? ਪੜ੍ਹਦਾ ਹੋਊਗਾ, ਨਹੀਂ ਪੜ੍ਹਦਾ ਹੋਊਗਾ, ਪੜ੍ਹਾਈ ਤਾਂ ਕਰਦਾ ਹੀ ਹੋਊਗਾ। ਉਹ ਜਿਹੜੀ ਲੱਚਪੁਣਾ ਸੀਗੀ, ਉਹ ਗੰਦ ਸੀਗਾ, ਜੋ ਜਦੋਂ ਆਪਾਂ ਪੜ੍ਹਾਈ ਦੇ ਵਿੱਚ ਆਪਾਂ ਖੋਲ ਕੇ ਪੜ੍ਹਾਈ ਕਰਦੇ ਹੈਗੇ ਆ ਮੋਬਾਈਲ ਦੇ ਉੱਤੇ, ਉਹ ਜੇ ਗੰਦ ਮੂਹਰੇ ਆ ਜਾਊਗਾ, ਉਹ ਦਸ ਸਾਲ ਦੇ ਬੱਚੇ ਦੇ, ਅੱਠ ਸਾਲ ਦੇ ਬੱਚੇ ਦੇ ਮਾਈਂਡ ਦੇ ਵਿੱਚ ਕੀ ਜਾਊਗਾ? ਵੀ ਉਹ ਗੰਦ ਚੀਜ਼ ਹੀ ਨਸ਼ੇ ਦੀ ਆਊਗੀ। ਉਹ ਬੱਚਾ ਸਾਡਾ ਗਲਤ ਪਾਸੇ ਤੁਰੂਗਾ, ਤੁਰੂਗਾ ਨਹੀਂ ਤੁਰੂਗਾ? ਤੇ ਜੇ ਉਹ ਚੀਜ਼ ਨੂੰ ਸਰਕਾਰ ਨੂੰ ਚਾਹੀਦਾ ਸੀ ਇਹ ਚੀਜ਼ ਗੰਦ ਨੂੰ ਪਿੱਛੇ ਕਰਨਾ, ਤੇ ਸਾਡੇ ਫੌਜਾਂ ਨੇ ਕਰਤਾ।
ਬਾਬਾ ਜੀ, ਪਹਿਲਾਂ ਕੰਚਨ ਕੁਮਾਰੀ ਨੂੰ ਬੁਲਾਇਆ ਜਾਂਦਾ ਵਾ ਇੱਕ ਸ਼ੂਟ ਦੇ ਬਹਾਨੇ, ਉੱਥੇ ਉਹਦਾ ਗਲਾ ਘੁੱਟ ਕੇ ਉਹਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਤੇ ਉੱਥੇ ਹੀ ਗੱਲ ਕਰਾਂ ਮੈਂ, ਇੱਕ ਆਰੋਪ ਲੱਗ ਰਿਹਾ ਵੈ ਬਲਾਤਕਾਰ ਦਾ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ ਜੀ, ਬਲਤਕਾਰ ਜਿਹੜਾ ਬੰਦਾ ਬਲਤਕਾਰ ਦਾ ਕਹਿ ਰਿਹਾ, ਉਹਨੂੰ ਮੈਂ ਪੁੱਛਣਾ ਚਾਹਣਾ, ਤੇਰੇ ਕੋਲ ਡਾਕਟਰੀ ਰਿਪੋਰਟ ਹੈਗੀ ਆ? ਜਦੋਂ ਉਹਦਾ ਮੈਡੀਕਲ ਹੁੰਦਾ, ਡਾਕਟਰੀ ਰਿਪੋਰਟ ਦੇ ਵਿੱਚ ਉਹਦੀ ਦੇ ਵਿੱਚ ਆਇਆ ਵੀ ਉਹਨਾਂ ਨੇ ਬਲਤਕਾਰ ਕੀਤਾ? ਕੀ ਪਤਾ ਉਹ ਬੰਦੇ ਨੇ ਜਾ ਕੇ ਗਲਤ ਬਲਤਕਾਰ ਕੀਤਾ ਹੋਵੇ। ਜਿਹੜਾ ਬੰਦਾ ਕਹਿ ਰਿਹਾ ਹੈਗਾ ਵੀ ਬਲਤਕਾਰ ਹੋਇਆ, ਵੀ ਡਾਕਟਰੀ ਰਿਪੋਰਟ ਦਿਖਾ ਸੀ ਤਾਂ ਤਾਂ ਮੰਨਾਂਗੇ ਵੀ ਬਲਤਕਾਰ ਹੋਇਆ। ਤੇਰੇ ਕਹਿਣ ਨਾਲ ਥੋੜੀ ਕੁੱਤੇ ਭੌਂਕਦੇ ਭੌਂਕੀ ਜਾਂਦੇ, ਹਾਥੀ ਤਾਂ ਮਸਤ ਰਹਿੰਦੇ ਗੇ।
ਬਾਬਾ ਜੀ, ਹੱਤਿਆ ਤੋਂ ਬਾਅਦ ਜਿਹੜਾ ਸੋਸ਼ਲ ਮੀਡੀਆ ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਆ ਕੇ ਆਪਣਾ ਬਿਆਨ ਦਿੰਦੇ ਨੇ, ਮੰਨਦੇ ਨੇ ਕਿ ਇਹ ਜਿਹੜਾ ਕੰਮ ਹੋਇਆ ਉਹਨਾਂ ਦੇ ਵੱਲੋਂ ਕੀਤਾ ਗਿਆ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਉਹ ਹੁਣ ਫਰਾਰ ਨੇ, ਇਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਪਤਾ ਗੱਲ ਕੀ ਹੈ ਜੀ, ਅੰਮ੍ਰਿਤਪਾਲ ਮਹਿਰੋਂ ਜੀ ਨਾ ਵਧੀਆ ਕੰਮ ਕਰਦੇ ਪਏ ਆ। ਉਹਨੂੰ ਪਹਿਲਾਂ ਜਾ ਕੇ ਸਮਝਾਇਆ ਸੀ, ਭੈਣ ਜੀ ਇਹ ਕੰਮ ਨਾ ਕਰੋ ਵੀ ਚੰਗਾ ਨਹੀਂ ਲੱਗਦਾਗਾ। ਉਹਨੂੰ ਸਮਝਾਇਆ ਸੀ, ਵਾਰਨਿੰਗ ਦਿੱਤੀ ਸੀ, ਸਾਰਾ ਕੁਝ। ਜੇ ਹੁਣ ਬੰਦਾ ਨਹੀਂ ਸਮਝੂਗਾ ਤਾਂ ਫਿਰ ਗੰਦ ਜਿਹੜਾ ਫਿਰ ਤਾਂ ਸਾਫ਼ ਕਰਨਾ ਹੀ ਪੈਣਾ।
ਤੁਸੀਂ ਮੰਨਦੇ ਹੋ ਕਿ ਇਹ ਚੀਜ਼ ਸਹੀ ਹੋਈ ਹੈ ਜੋ ਹੋਇਆ?
ਸਹੀ ਹੈ। ਤੂੰ ਯਾਰ ਤੂੰ ਦੱਸ, ਤੇਰਾ ਤੇਰਾ ਬੱਚਾ, ਪੱਤਰਕਾਰ ਜੀ, ਇੱਕ ਮੈਂ ਤੁਹਾਡੇ ਤੇ ਗੱਲ ਲਿਆਉਣਾ, ਤੁਹਾਡਾ ਬੱਚੇ ਤੇਰਾ ਵਿਆਹ ਹੋਇਆ? ਨਹੀਂ ਹੋਇਆ ਜੇ। ਤੇਰਾ ਬੱਚਾ ਹੋਵੇ, ਤੇਰੀ ਕੁੜੀ ਹੋਵੇ ਚਾਰ ਸਾਲ ਦੀ, ਚਾਰ ਸਾਲ ਦੀ, ਪੰਜ ਸਾਲ ਦੀ, ਦਸ ਸਾਲ ਦੀ, ਉਹਦੇ ਮੂਹਰੇ ਆਪਾਂ ਮੋਬਾਈਲ ਫੜਾ ਦਈਏ, ਉਹ ਗੰਦ ਤੁਹਾਡੇ ਬੱਚੀ ਦੇ ਮੂਹਰੇ ਆ ਜਾਏ ਤਾਂ ਤੁਹਾਡੇ ਬੱਚੇ ਤੇ ਕੀ ਬੀਤੂ? ਮੈਨੂੰ ਉਹਦਾ ਜਵਾਬ ਦਿਓ।
ਦੇਖਣ ਵਾਲੇ ਵੀ ਤਾਂ ਅਸੀਂ ਹੀ ਹੈਗੇ ਆ।
ਤੇ ਦੇਖਣ ਵਾਲੇ, ਬਣਾਉਣ ਵਾਲੀ ਵੀ ਸਰਕਾਰ, ਸੋਸ਼ਲ ਮੀਡੀਆ ਤੇ ਚੱਲਣ ਡਿਆ ਨਾ।
ਤੇ ਸਰਕਾਰਾਂ ਨੂੰ ਅਜਿਹੇ ਕਾਨੂੰਨ ਲਾਣੇ ਚਾਹੀਦੇ ਆ।
ਯਾਰ ਯਾਰ ਕਾਨੂੰਨ ਹੱਥ 'ਚ ਕਿੱਦਾਂ ਲੈ ਲਾਂਗੇ?
ਹੁਣ ਅਸੀਂ ਆਪ ਆਪ ਕਾਨੂੰਨ ਹੱਥ 'ਚ ਲਵਾਂਗੇ?
ਅਸੀਂ ਤਾਂ ਕਹਿ ਨਹੀਂ ਰਹੇ ਵੀ ਕਾਨੂੰਨ ਹੱਥ 'ਚ ਲੈ ਰਹੇ ਹਾਂ। ਕਾਨੂੰਨ ਜੇ ਉਹਨਾਂ ਨੇ
ਕਿਸੇ ਦੀ ਦਿਨ ਦਿਹਾੜੇ ਹੱਤਿਆ ਕਰ ਦਿੱਤੀ ਜਾਂਦੀ ਹੈ ਤੇ ਉਸ ਚੀਜ਼ ਨੂੰ ਜਸਟੀਫਾਈ ਕਰ ਰਹੇ ਹੋ ਪੱਤਰ ਤੁਸੀਂ ਕਹਿ ਰਹੇ ਹੋ ਬਾਬਾ ਜੀ ਇਹ ਗੱਲ ਤਾਂ ਸਹੀ ਹੈ, ਤੁਸੀਂ ਆਪ ਇਨਸਾਨੀਅਤ ਦੇ ਨਾਤੇ ਸਹੀ।
ਪੱਤਰਕਾਰ ਜੀ, ਮੈਂ ਕਹਿੰਦਾ ਸਹੀ ਆ, ਇਨਸਾਨੀਅਤ ਦੇ ਨਾਂ ਤੇ ਸਹੀ ਆ। ਸਾਡੇ ਬੱਚੇ ਜਿਹੜੇ ਹੈਗੇ ਆ ਨਿੱਕੇ ਨਿੱਕੇ ਦਸ ਦਸ ਸਾਲ ਦਾ, ਅੱਜ ਕੰਮ ਸਕੂਲਾਂ ਦੇ ਤੇ ਛੁੱਟੀਆਂ ਪਈਆਂ ਹੋਈਆਂ ਨੇ, ਕੰਮ ਸਕੂਲਾਂ ਤੇ ਚੱਲਦਾ ਪਿਆ, ਮੋਬਾਈਲਾਂ ਤੇ ਚੱਲਦਾ ਨਹੀਂ ਚੱਲਦਾ ਪਿਆ ਮੋਬਾਈਲਾਂ ਤੇ ਕੰਮ। ਜੇ ਅੱਜ ਉਹ ਉਹ ਮੋਬਾਈਲ ਦੇ ਉੱਤੇ ਗੰਦ ਆਊਗਾ ਤਾਂ ਕੰਮ ਦੇਖੂਗਾ ਤਾਂ ਗੰਦ ਦੇਖੂਗਾ। ਅੱਜ ਬਲਤਕਾਰ ਦਸ ਦਸ ਬਾਰਾਂ ਬਾਰਾਂ ਸਾਲ ਦੇ ਬੱਚੇ ਬਲਤਕਾਰ ਹੋ ਰਿਹਾ, ਕਿੱਦਾਂ ਹੋ ਰਿਹਾ? ਇਸੇ ਕਰਕੇ ਹੋ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਗੰਦ ਪਿਆ ਤਾਂ ਹੋ ਰਿਹਾ।
ਜੇ ਕਾਨੂੰਨ ਅਸੀਂ ਹੱਥ 'ਚ ਲੈ ਲਈਏ ਫਿਰ ਤਾਂ ਕਾਨੂੰਨ ਦਾ ਜਿਹੜਾ ਸਿਸਟਮ ਹੈ, ਸੰਵਿਧਾਨ ਨਹੀਂ ਖਤਰੇ 'ਚ ਆ ਗਿਆ ਆਪਣਾ।
ਅਸੀਂ ਤਾਂ ਕਾਨੂੰਨ ਕਹਿ ਹੀ ਨਹੀਂ ਰਹੇ ਵੀ ਕਾਨੂੰਨ ਕਾਨੂੰਨ ਕੰਮ ਕਰੇ। ਹੁਣ ਗੰਦ ਜਿਹੜੇ ਗਲਤ ਵੀਡੀਓ ਪਾ ਰਹੇ ਹੈਗੇ ਆ, ਕਾਨੂੰਨ ਨੂੰ ਦੇਖਦਾ ਨਹੀਂ ਹੈਗਾ ਗਾ। ਕਾਨੂੰਨ ਨੂੰ ਬੈਨ ਕਰਨਾ ਚਾਹੀਦਾ ਵੀ ਗਲਤ ਵੀਡੀਓ ਆ ਰਹੀਆਂ, ਗਲਤ ਗੰਦ ਦਿਖਾ ਰਹੇ ਆ ਸੋਸ਼ਲ ਮੀਡੀਆ ਤੇ, ਤੁਹਾਨੂੰ ਬੈਨ ਕਰੋ ਕਿ ਚੀਜ਼ ਨੂੰ। ਕਿਉਂ ਨਹੀਂ ਬੈਨ ਕਰਦੀ ਪਈ ਸਰਕਾਰ? ਉਹਨਾਂ ਤੇ ਪਰਚੇ ਕਿਉਂ ਨਹੀਂ ਚੱਕ ਕੇ ਪਾਉਂਦੀ ਪਈਗੀ ਸਰਕਾਰ? ਉਹਨਾਂ ਤੇ ਗ- ਕਾਰਵਾਈ ਕਿਉਂ ਨਹੀਂ ਕਰਦੀਗੀ? ਵੀ ਉਹ ਸਰਕਾਰ ਦੇ ਵੀ ਬੱਚੇ ਹੈਗੇ ਯਾਰ ਛੋਟੇ ਛੋਟੇ, ਅਸੀਂ ਤਾਂ ਆਪਣੇ ਬੱਚੇ ਧੀਆਂ ਬੱਚਿਆਂ ਵਾਸਤੇ ਰੌਲਾ ਪਾ ਰਹੇ ਆ ਵੀ ਬੰਦ ਹੋਣਾ ਚਾਹੀਦਾ ਗੰਦ ਸੋਸ਼ਲ ਮੀਡੀਆ ਤੇ।
ਬਾਬਾ ਜੀ ਬਾਬਾ ਜੀ ਤੁਸੀਂ ਸਿੱਖੀ ਦੀ ਗੱਲ ਕਰਦੇ ਹੋ ਤੇ ਸਿੱਖੀਜ਼ਮ ਦੇ ਵਿੱਚ ਇਸ ਤਰੀਕੇ ਕਿਸੇ ਨੂੰ ਸਾਜ਼ਿਸ਼ ਕਰਕੇ ਬੁਲਾਣਾ, ਜੇ ਖਾਲਸਾ ਇਸ ਤਰੀਕੇ ਦੇ ਕੰਮ ਕਰਦਾ?
ਹੂੰ ਸਾਜ਼ਿਸ਼ ਕਰਕੇ ਬੁਲਾਇਆ ਹੀ ਨਹੀਂਗਾ। ਕਿੱਥੇ ਬੁਲਾਇਆ ਉਹਨਾਂ ਨੇ? ਉਹ ਤਾਂ ਇੱਕ ਇੰਟਰਵਿਊ ਸ਼ੂਟ, ਯਾਰ ਸ਼ੂਟ ਦੇ ਬਹਾਨੇ ਬੁਲਾਇਆ ਗਿਆ।
ਸ਼ੂਟ ਦੇ ਬਹਾਨੇ ਬੁਲਾਇਆ ਗਿਆ ਬਾਬਾ ਜੀ,
ਜਦੋਂ ਨਹੀਂ ਉੱਦਾਂ ਚੜੀ ਧੱਕੇ, ਅਗਲੇ ਉੱਦਾਂ ਚੜ ਗਈ ਧੱਕੇ, ਚੜ ਤਾਂ ਗਈ ਹੈ, ਕਿਸ ਦਾ ਕਿੱਦਾਂ ਚੜੀ ਧੱਕੇ ਦਾ ਚੜੀ ਨਾ।
ਸਾਜ਼ਿਸ਼ ਤਾਂ ਹੋਈ ਕਿਤੇ ਨਾ ਕਿਤੇ।
ਸਾਜ਼ਿਸ਼ ਜੋ ਜੋ ਸਾਜ਼ਿਸ਼ ਨਹੀਂ ਹੈ, ਲੋਕਾਂ ਦੇ ਨਿੱਕੇ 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 ਬੱਚੇ ਜਿਹੜੇ ਵੀਡੀਓ ਗੰਦ ਦੇਖਦੇ ਆ, ਉਹ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਹੈਗਾ। ਤੁਹਾਨੂੰ ਉਹ ਨਜ਼ਰ ਆ ਗਿਆ ਵੀ ਜਿਹੜਾ ਬੱਚਾ ਮਰ ਗਿਆ।
ਉਹ ਤਾਂ ਚਲੋ ਉਹਦੀ ਤਾਂ ਹੱਤਿਆ ਕਰ ਦਿੱਤੀ ਗਈ। ਉਹ ਹੁਣ ਦੂਜੇ ਪਾਸੇ ਲਾਈਵ ਆ ਕੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ, ਕਈ ਹੋਰ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਉਹਨਾਂ ਨੂੰ ਵੀ ਧਮਕੀ ਦਿੱਤੀ ਜਾ ਰਹੀ ਹੈ।
ਹਾਂ, ਧਮਕੀ ਕਿਹੜਾ ਦਿੰਦਾ ਹੈਗਾ? ਉਹ ਕਹੋ ਵੀਡੀਓ ਦੇਖੀ ਮੈंने, ਕਹਿੰਦਾ ਹਮਾਰਾ ਹਮ तो ऐसे ही हमारे मुंह से गाली निकल जाती है तो हमारी ਵੀਡੀਓ ਨਾ ਦੇਖੋ। ਉਹ ਤੁਹਾਡੇ ਮੂੰਹ ਚੋਂ ਗਾਲਾਂ ਨਿਕਲ ਜਾਂਦੀਆਂ, ਸਾਡੇ ਸਾਡੀਆਂ ਤਲਵਾਰਾਂ ਨਹੀਂ ਚੱਲ ਸਕਦੀਆਂ? ਸਾਡੀਆਂ ਵੀ ਤਲਵਾਰਾਂ ਚੱਲ ਸਕਦੀਆਂ, ਅਸੀਂ ਵੀ ਸਾਡੇ ਵੀ ਸਾਡੇ ਕੋਲੋਂ ਵੀ ਬੰਦੇ ਮਰ ਸਕਦੇ ਹੈਗੇ ਆ। ਕੀ ਗੱਲ ਹੈਗੀ ਆ? ਜੇ ਤੁਹਾਡੇ ਕੋਲੋਂ ਸਾਡੇ ਨਿੱਕੇ ਨਿੱਕੇ ਬੱਚਿਆਂ ਵਾਸਤੇ, ਤੁਹਾਡੇ ਨਿੱਕੇ ਨਿੱਕੇ ਸਾਡੇ ਬੱਚੇ ਆ, ਦਸ ਦਸ ਸਾਲ ਦੇ, ਬਾਰਾਂ ਬਾਰਾਂ ਸਾਲ ਦੇ ਬੱਚੇ ਅੱਜ ਸਕੂਲਾਂ ਦੇ ਵਿੱਚ ਪੜ੍ਹਦੇ ਆ, ਉਹ ਸਕੂਲਾਂ ਦੇ ਵਿੱਚੋਂ ਕੰਮ ਬੱਚਿਆਂ ਨੂੰ ਦੇ ਰਹੇ ਹੋ, ਗੰਦ ਮੂਹਰੇ ਆ ਰਿਹਾ, ਉਹ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਹੈਗਾ। ਇੱਕ ਤੁਹਾਨੂੰ ਇੱਕ ਗੰਦ ਸਾਫ਼ ਕਰਤਾ ਹੈਗਾ ਵੀ ਇੱਕ ਗੰਦ ਸੀ, ਉਹ ਬਹੁਤ ਵੱਡੀ ਬਿਮਾਰੀ ਸੀ, ਉਹ ਬੱਚੇ ਕੱਲ ਬਿਮਾਰ ਹੋਣੇ ਸੀਗੇ, ਕੱਲ ਉਹ ਗਲਤੀ ਬਿਮਾਰੀ ਪੈਣੀ ਸੀ ਬੱਚਿਆਂ ਦੇ ਵਿੱਚ, ਦਸ ਦਸ ਸਾਲ ਦੇ ਬੱਚੇ, ਕੁੜੀਆਂ ਦੇ ਵਿੱਚ, ਧੀਆਂ ਬੱਚਿਆਂ ਦੇ ਵਿੱਚ ਪੈਣੀ ਸੀ ਨਾ ਗੰਦ। ਜੇ ਉਹ ਗੰਦ ਸਾਫ਼ ਹੋ ਗਿਆ ਤਾਂ ਵਧੀਆ ਨਹੀਂ ਹੋਇਆ? ਤੂੰ ਦੱਸ ਵਧੀਆ ਹੋਇਆ ਜਾਂ ਨਹੀਂ ਹੋਇਆ?
ਮੈਨੂੰ ਨਹੀਂ ਲੱਗਦਾ ਵਧੀਆ ਹੋਇਆ।
ਕਿਉਂ? ਮੈਨੂੰ ਲੱਗਦਾ ਤੇਰਾ ਵਿਆਹ ਨਹੀਂ ਹੋਇਆ ਪੁੱਤ, ਤੇਰਾ ਵਿਆਹ ਨਹੀਂ ਹੋਇਆ, ਤੇਰੇ ਬਾਲ ਬੱਚੇ ਨਹੀਂ ਹੈਗੇ, ਇਹ ਬਾਲ ਬੱਚੇ ਨਹੀਂ ਹੈਗੇ।
ਕਾਨੂੰਨ ਆਪਣੇ ਹੱਥ 'ਚ ਲੈਣਾ, ਕਾਨੂੰਨ ਉਹ ਵਿਆਹ ਦੀ ਗੱਲ ਬਾਬਾ ਜੀ ਵਿਆਹ ਦੀ ਗੱਲ ਛੱਡੋ, ਪਰ ਕਾਨੂੰਨ ਹੱਥ 'ਤੇ ਲੈਣਾ, ਕਾਨੂੰਨ ਦਾ ਸਿਸਟਮ ਕਾਨੂੰਨ ਹੱਥ 'ਤੇ ਲੈ ਹੀ ਲਿਆ ਬਾਬਾ ਜੀ, ਹੱਤਿਆ ਕਰਤੀ ਕਿਸੇ ਦੀ, ਇਹ ਦਿਨ ਦਿਹਾੜੇ ਕਿਸੇ ਦੀ ਹੱਤਿਆ ਕਰਨਾ, ਲਾਅ ਐਂਡ ਸਿਸਟਮ ਤਾਂ ਖਤਮ ਹੋ ਗਿਆ ਨਾ।
ਅਸੀਂ ਤਾਂ ਬਾਲ ਬੱਚੇ, ਕਾਨੂੰਨ ਨਹੀਂ ਹੱਥ ਚ ਲੈ ਨਹੀਂ ਰਹੇ। ਜੇ ਕਾਨੂੰਨ ਕਹਿ ਰਹੇ ਕਾਨੂੰਨ ਕਾਨੂੰਨ ਹੱਤਿਆ ਕਰਤੀ ਹੈ ਸ਼੍ਰੀਮਾਨ ਜੀ, ਪੱਤਰਕਾਰ ਜੀ, ਹੱਤਿਆ ਕਰਤੀ ਹੈਗੀ ਆ, ਉਹਨੂੰ ਸਜ਼ਾ ਵੀ ਮਿਲ ਗਈ ਹੈ ਨਾ, ਸਜ਼ਾ ਦੇਤੀ ਨਾ ਸਰਕਾਰ ਨੇ, ਜੇਲ੍ਹ 'ਚ ਬੈਠੇ ਅਗਲੇ, ਫਿਰ ਕੀ ਹੋਇਆ ਕਿ
ਤੇ ਮਾਸਟਰਮਾਈਂਡ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਕਿਉਂ ਫਰਾਰ ਨੇ?
ਉਹ ਦੇਖਿਆ ਨਾ ਤੁਸੀਂ ਕਤਲ ਕਰਦੇ?
ਉਹਦਾ ਕੋਈ ਡਾਕੂਮੈਂਟ ਆਇਆ ਤੁਹਾਡੇ ਕੋਲੇ?
ਜਿਹੜੇ ਦੋ ਸਿੰਘ ਨੇ,
ਉਹ ਗ੍ਰਿਫਤਾਰੀ ਪੈ ਗਈ ਉਹਨਾਂ ਦੀ, ਆ ਜੇਲ੍ਹ 'ਚ ਹੈ, ਕਾਨੂੰਨ ਆਪੇ ਕਰੂਗਾ ਕਾਰਵਾਈ।
ਉਹਨਾਂ ਵੱਲੋਂ ਹੀ ਕਿਹਾ ਜਾ ਰਿਹਾ ਕਿ ਮਾਸਟਰਮਾਈਂਡ ਅੰਮ੍ਰਿਤਪਾਲ ਸਿੰਘ ਹੈ।
ਮਾਸਟਰ ਮੈਨ ਤੁਸੀਂ ਦੇਖਿਆ ਉਹਨੂੰ ਕਰਦੇ ਫੋਨ ਖੂਨ ਕਰਦੇ ਦੇਖਿਆ, ਕਤਲ ਕਰਦੇ ਦੇਖਿਆ?
ਉਹ ਤਾਂ ਚਲੋ ਜਾਂਚ ਦਾ ਵਿਸ਼ਾ ਹੈ, ਹੁਣ ਕੋਰਟ ਜਿਹੜੀ ਕੋਰਟ ਡਿਸਾਈਡ ਕਰੂਗੀ।
ਜਾਂਚ ਕਰੂਗੀ ਜਦੋਂ ਜਦੋਂ ਜੋ ਕਾਨੂੰਨ ਦਾ ਕੰਮ ਆ, ਉਹ ਕਾਨੂੰਨ ਦਾ ਕੰਮ ਆ, ਕਾਨੂੰਨ ਕਰੇ ਜੋ ਮਰਜ਼ੀ ਕਰੇ, ਉਹਨਾਂ ਨੂੰ ਸਜ਼ਾ ਦੇਵੇ, ਅੰਮ੍ਰਿਤਪਾਲ ਨੂੰ ਫੜੇ। ਅੰਮ੍ਰਿਤਪਾਲ ਕਿਹੜਾ ਲੋਕੇ ਬੈਠੇ ਸਰੇਆਮ ਘੁੰਮਦਾ, ਨਾਕਿਆਂ ਤੇ ਫੜ ਲਓ, ਨਾਕਾ ਲਾ ਕੇ ਫੜ ਲਓ। ਉਹ ਕਹਿੰਦਾ ਮੈਂ ਸਰੇਆਮ ਫਿਰਦਾ ਘੁੰਮਦਾ, ਕਿਉਂ ਨਹੀਂ ਫੜਦੀ?
ਹੋਰ ਵੀ ਹੋਰ ਵੀ ਜਿਹੜੇ ਸੋਸ਼ਲ ਮੀਡੀਆ ਇਨਫਲੂਐਂਸਰ ਨੇ, ਹੁਣ ਲਾਈਵ ਆ ਕੇ ਮਾਫੀਆਂ ਹੀ ਮੰਗ ਰਹੇ ਨੇ। ਕੀ ਲੱਗਦਾ ਇਸ ਤਰੀਕੇ ਜਿਹੜੀ ਨੱਥ ਪਊਗੀ ਇਹਨਾਂ ਚੀਜ਼ਾਂ ਨੂੰ?
ਯਾਰ ਮਾਫ, ਮੈਂ ਕਹਿੰਦਾ ਜੇ ਗੰਦ ਆਪਾਂ ਜੇ ਸੋਸ਼ਲ ਮੀਡੀਆ ਪਤਾ ਕਾਹਦੇ ਵਾਸਤੇ ਬਣਿਆ? ਸੋਸ਼ਲ ਮੀਡੀਆ ਇਹ ਕੰਮਕਾਰ ਵਾਸਤੇ ਬਣਿਆ, ਇੱਕ ਮੈਸੇਜ ਵਧੀਆ ਦੇਣ ਵਾਸਤੇ ਬਣਿਆ। ਇੱਕ ਜਿਵੇਂ ਹੁਣ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ, ਸੋਸ਼ਲ ਮੀਡੀਆ ਦੇ ਵਿੱਚ ਕੰਮ ਸਾਰਾ ਕੰਮ ਨਹੀਂ ਆ ਸਿਸਟਮ। ਇਹ ਗੰਦ ਥੋੜੀ ਦਿਖਾਉਣ ਵਾਸਤੇ ਸੋਸ਼ਲ ਮੀਡੀਆ ਬਣ ਗਿਆ ਹੈਗਾ, ਗੰਦ ਬਣਾਉਣ ਵਾਸਤੇ ਬਣ ਗਿਆ ਸੋਸ਼ਲ ਮੀਡੀਆ। ਇਹ ਆਪਾਂ ਨੂੰ ਪੜ੍ਹਾਈ ਵਾਸਤੇ ਆ, ਜਿਵੇਂ ਦੂਰ ਬੈਠਾ ਉਹਦੇ ਵਾਸਤੇ ਆ, ਹੋਰ ਕੰਮ ਬੜੇ ਆ, ਹੋਰ ਬੜੀਆਂ ਹੀ ਆ ਯਾਰ। ਕ- ਹੁਣ ਹਿੰਦੂ ਭਾਈਚਾਰਾ, ਹਿੰਦੂ ਭਾਈਚਾਰਾ ਹਿੰਦੂ ਭਾਈਚਾਰਾ ਆਪਣੇ ਇਤਿਹਾਸ ਦੱਸੇ, ਗੁਰੂ ਮਹਾਰਾਜ ਦਾ ਇਤਿਹਾਸ ਦੱਸੋ, ਆਪਣੇ ਗੀ- ਗੀਤਾ ਦਾ ਇਤਿਹਾਸ ਦੱਸੋ। ਮੁਸਲਮਾਨ ਭਾਈਚਾਰਾ ਉਹ ਆਪਣੇ ਮੁਸ- ਗੀ- ਮੁਸਲਮਾਨ ਭਾਈਚਾਰੇ ਦਾ ਇਤਿਹਾਸ ਦੱਸੇ, ਕ੍ਰਿਸਚਨ ਭਾਈਚਾਰਾ ਉਹ ਆਪਣੇ ਕ੍ਰਿਸਚਨ ਭਾਈਚਾਰੇ ਦਾ ਇਤਿਹਾਸ ਦੱਸਣ। ਅਸੀਂ ਕਿਸੇ ਦੇ ਵੱਲ ਖਿਲਾਫ ਤੇ ਨਹੀਂ, ਅਸੀਂ ਕਿਸੇ ਦਾ ਕਤਲ ਤੇ ਨਹੀਂ ਕਰਦੇ। ਜੇ ਸਾਨੂੰ ਸਾਡੇ ਗੁਰੂ ਪੀਰ ਜਿਹੜੇ ਪਿੱਛੇ ਪਿੱਛੇ ਤੋਂ ਹੀ ਜਿਹੜਾ ਗੰਦ ਪੈਂਦਾ ਉਹਨੂੰ ਸਾਫ਼ ਕਰਦੇ ਆਏ ਆ ਵੀ ਅਗਲੇ ਉਹਨਾਂ ਦੇ ਬੱਚਿਆਂ ਨੇ ਤਾਂ ਕਰਨੇ ਕਰਨਾ, ਉਹ ਨਹੀਂ ਝੱਲ ਸਕਦੇ। ਗੰਦ ਨਹੀਂ ਅਸੀਂ ਦੇਖ ਸਕਦੇ ਗੇ। ਸਰਕਾਰ ਦੇਖ ਸਕਦੀ ਆ, ਦੇਖੇ ਸਰਕਾਰ ਨੂੰ ਇਹ
ਤੇ ਸਰਕਾਰ ਸਰਕਾਰਾਂ ਨੂੰ ਕੀ ਅਪੀਲ ਹੈ?
ਸਰਕਾਰਾਂ ਨੂੰ ਇਹ ਅਪੀਲ ਹੈ ਵੀ ਜਿਹੜਾ ਸੋਸ਼ਲ ਮੀਡੀਆ ਹੈਗਾ, ਇਹਦੇ ਤੇ ਜਿਹੜਾ ਵੀ ਕੋਈ ਗੰਦੀ ਵੀਡੀਓ ਪਾਉਂਦਾ, ਕੋਈ ਗਲਤ ਇਸਤੇਮਾਲ ਕਰਦਾ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਗੰਦੀਆਂ ਪਾਉਂਦਾ, ਉਹਦੇ ਤੇ ਉਹਦੀ ਆਈਡੀ ਬੈਕ ਬਲੌਕ ਕਰ ਦਿਓ, ਉਹਦੀ ਦੁਬਾਰਾ ਬਲੌਕ ਚੱਲਣੀ ਨਹੀਂ ਚਾਹੀਦੀ ਆਈਡੀ ਹੈ। ਫਿਰ ਅਸੀਂ ਤਾਂ ਬਹਿਨ ਇੱਕ ਵਾਰੀ ਸਮਝਾਵਾਂਗੇ, ਸ- ਨਹੀਂ ਸਮਝਾਵਾਂਗੇ ਫਿਰ ਸੋਧਾ ਵੀ ਚਾੜਾਂਗੇ।
ਫਿਰ ਏਦਾਂ ਹੀ
ਜੇ ਸਮਝਾਉਣ ਨਾਲ ਹੀ ਸੋਧਾ ਚੜੂਗਾ। ਹੁਣ ਮੈਂ ਤੈਨੂੰ, ਤੂੰ ਮੈਨੂੰ ਕਹਿ ਰਿਹਾ ਵੀਰ ਜੀ ਮੈਂ ਕੋਈ ਗਲਤੀ ਆ, ਤੂੰ ਕਹੇਂਗਾ ਬਾਬਾ ਜੀ ਆ ਤੁਹਾਡੇ 'ਚ ਗਲਤੀ ਆ, ਇਹਨੂੰ ਤੁਸੀਂ ਸੁਧਾਰੋ। ਮੇਰਾ ਫਰਜ਼ ਬਣਦਾ ਤੇਰਾ ਮ- ਕਹਿਣਾ ਮੰਨਣਾ, ਉਹ ਗਲਤੀ ਨੂੰ ਸੁਧਾਰਨਾ। ਜੇ ਆਪਾਂ ਜੇ ਗਲਤੀ ਗਲਤੀ ਕਰਾਂਗੇ ਹੀ ਨਹੀਂ ਤੇ ਕੋਈ ਯਾਰ ਕਿੱਦਾਂ ਮਾਰ ਦੂਗਾ?
ਪਹਿਲਾਂ ਕਈ ਵਾਰੀ ਸਮਝਾਇਆ ਗਿਆ, ਦੂਜੇ ਇਨਫਲੂਐਂਸਰਾਂ ਦੀ ਮੈਂ ਗੱਲ ਕਰ ਰਿਹਾ, ਨਾਂ ਨਹੀਂ ਲਵਾਂਗਾ ਮੈਂ ਕਿਸੇ ਦਾ।
ਸਮਝਾਇਆ ਗਿਆ।
ਦੂਜੇ ਇਨਫਲੂਐਂਸਰਾਂ ਨੂੰ ਤੁਸੀਂ ਨਿਹੰਗ ਸਿੰਘਾਂ ਵੱਲੋਂ ਸਮਝਾਇਆ ਗਿਆ, ਬਾਅਦ ਦੇ ਵਿੱਚ ਉਹਨਾਂ ਵੱਲੋਂ ਕਈ ਵੀਡੀਓਜ਼ ਵੀ ਡਿਲੀਟ ਕਰ ਦਿੱਤੀਆਂ ਗਈਆਂ।
ਹੂੰ
ਫਿਰ ਤੋਂ ਉਹ ਮਾਫੀ ਮੰਗ ਰਹੇ ਨੇ, ਫਿਰ ਉਹਨਾਂ ਨੂੰ ਧਮਕੀ ਦਿੱਤੀ ਜਾ ਰਹੀ ਹੈ।
ਕਾਹਦੀ ਧਮਕੀ ਯਾਰ? ਉਹ ਕਿਹਦੀ ਗੱਲ ਕਰਦਾ? ਉਹ ਲੂਤਰ ਜੀ ਦੀ? ਉਹ ਕੀ ਨਾਂ ਉਹਦਾ?
ਤੁਸੀਂ ਇਸ਼ਾਰਾ ਸਮਝ ਗਏ ਹੋ।
ਲੂਤਰ, ਉਹਦੀ ਜੀਭ ਵੀ ਪੈ ਗਿੱਠ ਲੰਮੀ ਚੱਲਦੀ, ਲੂਤ ਲੂਤ ਕਰਦੀ ਆ। ਉਹਨੂੰ ਪੁੱਛਣ ਵਾਲਾ ਵਾ, ਪਹਿਲਾਂ ਤਾਂ ਤੁਸੀਂ ਗੰਦ ਪਾਉਂਦੇ ਹੋ ਸੋਸ਼ਲ ਮੀਡੀਆ ਤੇ, ਲੋਕਾਂ ਦੇ ਬੱਚੇ ਬਰਬਾਦ ਕਰਦੇ ਆ, ਲੋਕਾਂ ਦੀਆਂ ਧੀਆਂ ਭੈਣਾਂ ਖਰਾਬ ਹੋ ਰਹੀਆਂ, ਸੋਸ਼ਲ ਮੀਡੀਆ ਤੇ ਗੰਦ ਪਾਉਂਦੇ ਹੋ। ਬਾਅਦ 'ਚ ਤੁਸੀਂ ਮਾਫੀਆ ਮੰਗਦੇ ਹੋ, ਹੁਣ ਤੁਸੀਂ ਸਿਕਿਉਰਟੀਆਂ ਮੰਗਦੇ ਪਏ ਹੋ। ਕੀ ਗੱਲ, ਸਿਕਿਉਰਟੀਆਂ ਲੈ ਕੇ ਗੰਦ ਨਹੀਂ ਪਾਉਣਗੇ? ਉਹ ਗੰਦ ਪਾਉਣਗੇ ਉਹ ਜ਼ਰੂਰ ਸਿਕਿਉਰਟੀ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਇਦਾਂ ਦੇ ਗੰਦੇ ਬੰਦਿਆਂ ਨੂੰ ਜਿਹੜਾ ਸਾਡੇ ਪੰਜਾਬ ਦੇ ਵਿੱਚ, ਵਰਲਡ ਦੇ ਵਿੱਚ ਗੰਦ ਪਾਉਂਦੇ ਆ, ਇਹ ਚੀਜ਼ਾਂ ਨੂੰ ਬੰਦ ਹੋਣਾ ਚਾਹੀਦਾ। ਨਾਲੇ ਉਹ ਜਿਹੜੀ ਨਾ ਜਿਹੜੀ ਤੂੰ ਕਹਿੰਦਾ ਜਿਹੜੀ ਕੁੜੀ ਮਰੀ ਆ, ਨਾਲੇ ਉਹ ਭਈਆ ਰਾਣੀ ਸੀਗੀ, ਪੰਜਾਬਣ ਨਹੀਂ ਸੀਗੀ। ਉਹਦੇ ਉੱਤੇ
ਉਹਨੂੰ ਲੋੜ ਕੀ ਪੈ ਗਈ ਨਾਂ ਬਦਲਣ ਦੀ?
ਪੰਜਾਬ ਨੂੰ ਬਦਨਾਮ ਕਰਨ ਵਾਸਤੇ ਸਿੱਖਾਂ ਨੂੰ ਬਦਨਾਮ ਕਰਦੇ। ਜਿਹੜਾ ਕੌਰ ਹੈ ਨਾ, ਕੌਰ, ਇੱਕ ਕੌਰ ਲਫ਼ਜ਼ ਬਹੁਤ ਵੱਡਾ, ਇਹ ਸੀਸ ਦਿੱਤੇ ਜਾਂਦੇ ਆ, ਗਰਦਨਾਂ ਲੈ ਜਾਂਦੀਆਂ ਨੇ, ਸੀਸ ਦੇ ਕੇ ਤਾਂ ਕਿ ਨੌ ਮਿਲਦੇ ਆ। ਕੌਰ ਇਹ ਬਾਣੀ ਦਾ ਲਫ਼ਜ਼ ਹੈ, ਇਹ ਗੁਰੂ ਮਹਾਰਾਜ ਦਾ ਲਫ਼ਜ਼ ਹੈ। ਕੌਰ ਵੱਡੀ ਚੀਜ਼ ਹੈ, ਉਹ ਸਾਡੀ ਬਾਣੀ ਬਾਣੀ ਬਾਣੇ ਨੂੰ ਬਦਨਾਮ ਕਰਦੀ ਹੈ। ਪੀ ਗੁਰੂ ਪੀਰਾਂ ਦੀ ਧਰਤੀ ਆ ਸਾਡੇ ਪੰਜਾਬ ਦੇ ਵਿੱਚ ਆਣ ਕੇ ਉਹਨੇ ਭਈਆ ਰਾਣੀ ਨੇ ਇੱਕ ਇੱਥੇ ਆਣ ਕੇ ਕੌਰ ਨਾਂ ਰੱਖ ਲਿਆ, ਫਿਰ ਪੰਜਾਬੀ ਦੇ ਵਿੱਚ ਭਾਬੀ ਰੱਖ ਲਿਆ। ਉਹ ਦੱਸ ਸਾਡਾ ਪੰਜਾਬ ਇਸੇ ਕਰਕੇ ਹੀ ਰਹਿ ਗਿਆ, ਇਹਨਾਂ ਜੋਗੇ ਹੀ ਰਹਿ ਗਿਆ ਗੰਦ ਪਾਉਣ ਵਾਸਤੇ।
ਸੋਸ਼ਲ ਮੀਡੀਆ ਤੇ ਚਾਰ ਲੱਖ ਤੋਂ ਵੱਧ ਫਾਲੋਅਰ ਵੀ ਨੇ ਉਹਨਾਂ ਨੇ, ਉਹ ਦੇਖਣ ਵਾਲੇ ਕੌਣ ਨੇ?
ਯਾਰ ਦੇਖਣ ਵਾਲੇ ਚੱਲ ਚੱਲ ਤੂੰ ਤੇਰੇ ਮੈਂ ਚਾਰ ਲੱਖ ਤੇ ਹੀ ਆ ਗਿਆ, ਚਾਰ ਲੱਖ ਆ ਜੋ ਮਰੀ, ਚਾਰ ਲੱਖ ਬੰਦਾ ਉੱਥੇ ਪਹੁੰਚਿਆ ਕਿਉਂ ਨਹੀਂ? ਉਹਦਾ ਸੰਸਕਾਰ ਕੀਤਾ, ਦੇਖ ਤਿੰਨ ਜਾਣੇ ਸੀ ਨਾ ਪੁੱਤ ਜੀ।
ਤਿੰਨ ਜਣੇ ਸੀਗੇ ਉੱਥੇ।
ਇਹ ਨਾ ਇਹ ਜਿਹੜਾ ਚੀਜ਼ ਹੈ ਨਾ, ਇਹ ਸੋਸ਼ਲ ਮੀਡੀਆ ਇੱਕ ਕਲਯੁੱਗ ਦਾ ਪਹਿਰਾ ਬਣ ਗਿਆ। ਮੈਂ ਕਲਯੁੱਗ ਹੀ ਕਹੂੰਗਾ ਇਹਨੂੰ, ਸੋਸ਼ਲ ਮੀਡੀਆ ਨੂੰ। ਕਿਉਂ? ਕਲਯੁੱਗ ਦੇ ਵਿੱਚ ਗਲਤ ਕੰਮ ਹੋਣ ਲੱਗ ਗਏ। ਹੁਣ ਇਹ ਨੰਗਾ ਜਿਹੜਾ ਨੰਗਾ ਨਾਚ ਹੈ, ਇਹ ਕਲਯੁੱਗ ਨੰਗਾ ਨਾਚ ਕਰ ਰਿਹਾ ਹੈਗਾ ਇਹ ਸੋਸ਼ਲ ਮੀਡੀਆ ਦੇ ਉੱਤੇ, ਆਹ ਜਿਹੜੇ ਨੱਚਦੇ ਪਏ ਆ।
ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਚੀਜ਼ਾਂ ਅ, ਕੱਟ ਨਹੀਂ ਹੁੰਦੀਆਂ ਨੇ, ਫਿਰ ਕੀ ਕੀਤਾ ਜਾਊ?
ਯਾਰ ਕਰਨਗੇ। ਅੰਮ੍ਰਿਤਪਾਲ ਨੇ ਕਹਿਤਾ, ਕਹਿੰਦਾ ਜੀ ਜਿੰਨਾ ਚਿਰ ਮੈਂ ਇੱਦਾਂ ਜੇਲ੍ਹ ਨਹੀਂ ਜਾਂਦਾ ਗਾ, ਜਿੰਨਾ ਚਿਰ ਸਾਡੇ ਪੰਜਾਬ ਦੀਆਂ ਧੀਆਂ ਬੱਚੇ, ਸਾਡੇ ਬੱਚੇ, ਸਾਡੀਆਂ ਧੀਆਂ ਸੇਵ ਨਹੀਂ ਹੈਗੀਆਂ। ਇੱਕ ਮਾਰ ਕੇ ਫਿਰ ਕੀ ਹੋਇਆ? ਉਹਨੇ ਉਹਦੇ ਬਿਆਨ ਹੈ, ਮੈਂ ਨਹੀਂ ਕਹਿ ਰਿਹਾ, ਉਹਦੇ ਬਿਆਨ ਹੈ। ਉਹ ਕਹਿੰਦਾ ਵੀ ਮੈਂ ਕੰਮ ਕਰਕੇ ਜਾਊਂਗਾ, ਸਾਰਾ ਸਾਫ਼ ਕਰਕੇ ਜਾਊਂਗਾ, ਸੋਸ਼ਲ ਮੀਡੀਆ ਤੇ ਗੰਦ ਨਹੀਂ ਪੈਣ ਦੇਣਾ। ਅਸੀਂ ਇਹ ਕਰੋ ਕੰਮ, ਅਸੀਂ ਨਹੀਂ ਕਹਿੰਦੇ ਨਾ ਕਰੋ, ਕਰੋ ਕੰਮ ਵਧੀਆ ਕਰੋ ਯਾਰ, ਵਧੀਆ। ਪਤਾ ਪੁੱਤ ਜੀ, ਕਦੀ ਤੂੰ ਸਵਰਗ ਦੇਖਿਆ? ਨਹੀਂ, ਮੈਨੂੰ ਇੱਕ ਜਵਾਬ ਦੇ, ਨਰਕ ਦੇਖਿਆ?
ਸਵਰਗ ਤੇ ਨਰਕ ਤਾਂ ਸਾਰਾ ਕੁਝ ਬਾਬਾ ਜੀ ਇੱਥੇ ਹੀ ਹੈ।
ਇੱਥੇ ਹੀ ਹੈ ਨਾ। ਜਦੋਂ ਆਪਾਂ ਵਧੀਆ ਕੰਮ ਕਰਾਂਗੇ, ਚੱਲਦੇ ਫਿਰਦੇ ਆਪਾਂ ਤੁਰ ਜਾਂਗੇ, ਠੀਕ ਹੈ ਨਾ? ਤੇ ਜੇ ਆਪਾਂ ਘਟੀਆ ਮਾੜਾ ਕੰਮ ਕਰਾਂਗੇ, ਉਹ ਜਿਵੇਂ ਕੀੜੇ ਪੈ ਕੇ ਮਰੀਏ ਨਾ, ਇਦਾਂ ਮਰਦੇ ਆ, ਇਹਨੂੰ ਕਹਿੰਦੇ ਆ ਨਰਕ।
ਤੋ ਇਹ ਸੀਗਾ ਸਾਡੇ ਨਾਲ ਅ, ਜਥੇਦਾਰ ਬਾਬਾ ਕੁਲਦੀਪ ਸਿੰਘ ਖਾਲਸਾ ਜੀ, ਤੇ ਤੁਸੀਂ ਇਹਨਾਂ ਦੇ ਸਾਰੇ ਵਿਚਾਰ ਸੁਣ ਲਏ ਹੋਏ ਆ, ਤੇ ਤੁਹਾਡਾ ਆਪਣਾ ਕੀ ਵਿਚਾਰ ਹੈ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਸਾਨੂੰ ਦੱਸਿਓ, ਤੇ ਦੇਖਦੇ ਰਹੋ Ludhiana live. Camera person Sanjay Sethia ਦੇ ਨਾਲ ਮੈਂ ਅਮਿਤ।